ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਲਾਲ ਮਿਰਚਾਂ ਦੇ ਮਿੱਠੇ ਅਚਾਰ ਦੀ ਰੈਸਪੀ। ਇਹ ਰੈਸਪੀ ਬਣਾਉਣੀ ਅਚਾਰ ਦੀ ਬਹੁਤ ਜ਼ਿਆਦਾ ਈਜ਼ੀ ਹੈ, ਬਹੁਤ ਘੱਟ ਸਮਾਨ ਨਾਲ ਬਣ ਕੇ ਤਿਆਰ ਹੋ ਜਾਂਦਾ ਇਹ ਵਾਲਾ ਅਚਾਰ ਤੇ ਖਾਣ ਵਿੱਚ ਬਹੁਤ ਟੇਸਟੀ ਬਣਦਾ। ਇੱਕ ਖਾਸੀਅਤ ਇਹ ਅਚਾਰ ਦੀ ਇਹ ਹੈ ਕਿ ਇਹ ਖਰਾਬ ਨਹੀਂ ਹੁੰਦਾ ਹੈਗਾ, ਕਿਉਂਕਿ ਇਹ ਮਿੱਠਾ ਅਚਾਰ ਬਣਦਾ। ਇਹਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰਨੀ, ਆਪਾਂ ਮਿੱਠਾ ਅਚਾਰ ਬਣਾਵਾਂਗੇ। ਮਿੱਠੇ ਲਈ ਤੁਸੀਂ ਗੁੜ ਵਰਤੋ, ਚੀਨੀ ਦੀ ਵਰਤੋਂ ਕਰੋ, ਉਹ ਜੋ ਕੁਛ ਮਰਜ਼ੀ ਵਰਤੋ, ਮਿੱਠੇ ਲਈ ਤੁਹਾਡੀ ਚੋਇਸ ਹੈ। ਤੇ ਅਚਾਰ ਖਾਣ ਵਿੱਚ ਟੇਸਟੀ ਬਣਦਾ, ਲੰਮਾ ਟਾਈਮ ਚੱਲਦਾ, ਖਰਾਬ ਨਹੀਂ ਹੁੰਦਾ ਹੈਗਾ। ਸਾਲ ਭਰ ਰੱਖੋ, ਦੋ ਸਾਲ ਰੱਖੋ, ਤਿੰਨ ਸਾਲ ਰੱਖੋ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਲਾਲ ਮਿਰਚਾਂ ਦੇ ਮਿੱਠੇ ਅਚਾਰ ਦੀ ਰੈਸਪੀ।
ਇਹ ਲਈਆਂ ਨੇ ਮੈਂ ਲਾਲ ਮਿਰਚਾਂ, ਦੋ ਕਿੱਲੋ ਮਿਰਚਾਂ ਦਾ ਅਚਾਰ ਮੈਂ ਬਣਾਉਂਗੀ। ਮਿਰਚਾਂ ਨੂੰ ਸਭ ਤੋਂ ਪਹਿਲਾਂ ਵਾਸ਼ ਕਰਿਆ, ਪਾਣੀ ਉਹਦਾ ਅੱਛੀ ਤਰ੍ਹਾਂ ਸੁਕਾ ਲਿਆ, ਪਾਣੀ ਨਹੀਂ ਹੋਣਾ ਚਾਹੀਦਾ। ਡੰਡੀਆਂ ਤੋੜ ਲਈਆਂ, ਫਿਰ ਉਹਦੇ ਵਿੱਚ ਚੀਰ ਪਾ ਲਿਆ, ਜਿਵੇਂ ਆਪਾਂ ਮਸਾਲਾ ਭਰਦੇ ਹੁੰਦੇ ਹਾਂ ਮਿਰਚਾਂ ਵਿੱਚ ਚੀਰ ਪਾ ਕੇ, ਉਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਵਿੱਚ ਚੀਰ ਪਾ ਲਾਂਗੇ, ਡੰਡੀਆਂ ਤੋੜ ਦਾਂਗੇ। ਇਸ ਤਰ੍ਹਾਂ ਮਿਰਚਾਂ ਆਪਾਂ ਪਹਿਲਾਂ ਅਚਾਰ ਲਈ ਤਿਆਰ ਕਰਨੀਆਂ। ਲਾਲ ਮਿਰਚਾਂ ਨੇ, ਤਿੱਖੀਆਂ ਵਾਲੀਆਂ। ਜੇ ਮਿੱਠਾ ਅਚਾਰ ਬਣਾਉਣਾ ਤਾਂ ਤਿੱਖੀਆਂ ਮਿਰਚਾਂ ਦਾ ਹੀ ਵਧੀਆ ਬਣੂਗਾ। ਜਿਹੜੇ ਬਹੁਤ ਮੋਟੀਆਂ ਫੁੱਲਵੀਆਂ ਜਿਹੀਆਂ ਮਿਰਚਾਂ ਹੁੰਦੀਆਂ ਨੇ, ਉਹਨਾਂ ਦਾ ਮਿੱਠਾ ਅਚਾਰ ਬਿਲਕੁਲ ਨਾ ਬਣਾਇਓ, ਬਿਲਕੁਲ ਅੱਛਾ ਨਹੀਂ ਲੱਗੂਗਾ। ਅਚਾਰ ਮਿੱਠਾ ਹੋਵੇ, ਮਿਰਚ ਤਿੱਖੀ ਹੋਵੇ ਅਤੇ ਫਿਰ ਬਹੁਤ ਵਧੀਆ ਕੰਬੀਨੇਸ਼ਨ ਬਣਦਾ ਫਿਰ ਅਚਾਰ ਦਾ। ਅਤੇ ਅਚਾਰ ਬਣਾਉਣ ਦਾ ਪ੍ਰੋਸੈਸ ਆਪਾਂ ਕਰਦੇ ਹਾਂ ਸ਼ੁਰੂ। ਜਿਵੇਂ ਆਪਾਂ ਖੱਟਾ ਮਿੱਠਾ ਅਚਾਰ ਬਣਾ ਰਹੇ ਹਾਂ ਤਾਂ ਖਟਾਸ ਲਈ ਆਪਾਂ ਯੂਜ਼ ਕਰਾਂਗੇ ਇਮਲੀ। ਇਹ ਮੈਂ ਲਈ ਹੈ ਦੋ ਕਿੱਲੋ ਮਿਰਚਾਂ ਵਿੱਚ ਚਾਰ ਸੌ ਗ੍ਰਾਮ ਇਮਲੀ। ਜੇ ਤੁਸੀਂ ਕਿੱਲੋ ਮਿਰਚਾਂ ਲੈ ਰਹੇ ਹੋ ਤਾਂ ਦੋ ਦੋ ਸੌ ਗ੍ਰਾਮ ਇਮਲੀ ਲੈ ਲਓ, ਦੋ ਕਿੱਲੋ ਨੇ ਤਾਂ ਡਬਲ ਕਰ ਲਓ, ਚਾਰ ਸੌ ਗ੍ਰਾਮ ਕਰ ਲਓ। ਜੇ ਤੁਹਾਨੂੰ ਖੱਟਾ ਘੱਟ ਪਸੰਦ ਆ ਤਾਂ ਪੰਜਾਹ ਗ੍ਰਾਮ ਇਹਦੇ ਵਿੱਚੋਂ ਘਟਾ ਵੀ ਸਕਦੇ ਹੋ, ਜੇ ਖੱਟਾ ਥੋੜ੍ਹਾ ਜ਼ਿਆਦਾ ਪਸੰਦ ਆ ਪੰਜਾਹ ਗ੍ਰਾਮ ਵਧਾ ਵੀ ਸਕਦੇ ਹੋ। ਪੰਜਾਹ ਗ੍ਰਾਮ ਕੋਈ ਵੀ ਚੀਜ਼ ਘੱਟ ਵੱਧ ਹੋ ਜੂ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ। ਉਹ ਅੰਦਾਜ਼ਾ ਜੇ ਮੈਂ ਤੁਹਾਨੂੰ ਦੱਸਾਂ ਤਾਂ ਇੱਕ ਕਿੱਲੋ ਵਿੱਚ ਦੋ ਸੌ ਗ੍ਰਾਮ ਇਮਲੀ ਬਹੁਤ ਹੈ। ਮੈਂ ਚਾਰ ਸੌ ਗ੍ਰਾਮ ਇਮਲੀ ਲਈ ਆ। ਇਮਲੀ ਲੈ ਕੇ ਇਹਨੂੰ ਮੈਂ ਸਿਰਕੇ ਵਿੱਚ ਸੋਕ ਕਰ ਦੂੰਗੀ, ਵਾਈਟ ਵਿਨੇਗਰ ਵਿੱਚ, ਕਿਉਂਕਿ ਸਿਰਕੇ ਦੇ ਵੀ ਕਨਫਿਊਜ਼ਨ ਰਹਿੰਦੀ ਹੈ, ਸਿਰਕਾ ਕਈ ਤਰ੍ਹਾਂ ਦਾ ਆਉਂਦਾ। ਵਾਈਟ ਵਿਨੇਗਰ ਮੈਂ ਯੂਜ਼ ਕਰ ਰਹੀ ਹਾਂ ਅਤੇ ਸਾਰੀ ਬੋਟਲ ਮੈਂ ਇੱਕ ਪੂਰੀ ਬੋਟਲ ਸਿਰਕੇ ਦੀ ਇੱਥੇ ਪਾ ਦੀ। ਸਿਰਕੇ ਵਿੱਚ ਇਮਲੀ ਨੂੰ ਸੋਕ ਕਰਾਂਗੇ, ਤਿੰਨ ਤੋਂ ਚਾਰ ਘੰਟਿਆਂ ਲਈ ਰੱਖ ਸਕਦੇ ਹਾਂ, ਪੰਜ ਘੰਟਿਆਂ ਲਈ ਵੀ ਰੱਖ ਸਕਦੇ ਹਾਂ, ਦੋ ਘੰਟਿਆਂ ਲਈ ਵੀ ਰੱਖ ਸਕਦੇ ਹਾਂ, ਜਿੰਨਾ ਕੁ ਤੁਹਾਡੇ ਕੋਲ ਟਾਈਮ ਹੈ। ਇਮਲੀ ਨੂੰ ਸੋਕ ਕਰਕੇ ਸਿਰਕੇ ਵਿੱਚ ਰੱਖ ਦਾਂਗੇ, ਫਿਰ ਇਮਲੀ ਸੋਫਟ ਹੋ ਜੂਗੀ। ਉਸ ਤੋਂ ਬਾਅਦ ਆਪਾਂ ਇਹਨੂੰ ਮਸਲ ਕੇ ਇਹਦਾ ਪਲਪ ਚਾਹੀਦਾ ਆਪਾਂ ਨੂੰ ਅਚਾਰ ਵਾਸਤੇ, ਇਹਦਾ ਰਸਾ ਕਹਿ ਲਓ, ਪਲਪ ਕਹਿ ਲਓ, ਆਪਾਂ ਉਹ ਯੂਜ਼ ਕਰਾਂਗੇ ਅਚਾਰ ਵਿੱਚ। ਥੋੜ੍ਹੀ ਸੋਫਟ ਹੋ ਜੂਗੀ ਇਹਦੇ ਵਿੱਚ, ਇਸ ਕਰਕੇ ਮੈਨੂੰ ਸੋਕ ਕਰਕੇ ਰੱਖਤਾ। ਹੁਣ ਤਿੰਨ ਤੋਂ ਚਾਰ ਘੰਟੇ ਹੋ ਗਏ ਸੀ ਇਮਲੀ ਨੂੰ ਸੋਕ ਕਰੇ ਨੂੰ। ਇਮਲੀ ਅੱਛੀ ਤਰ੍ਹਾਂ ਸੋਫਟ ਹੋ ਚੁੱਕੀ ਹੈ ਅਤੇ ਉਹਨੂੰ ਆਪਾਂ ਹੱਥਾਂ ਨਾਲ ਮਸਲਾਂਗੇ। ਤੁਸੀਂ ਮੇਕ ਸ਼ੋਰ ਕਰ ਲਓ ਕਿ ਤੁਹਾਡੇ ਹੱਥ ਬਿਲਕੁਲ ਕਲੀਨ ਹੋਣ, ਜਾਂ ਫਿਰ ਤੁਸੀਂ ਗਲਵਸ ਦਾ ਯੂਜ਼ ਕਰ ਸਕਦੇ ਹੋ। ਅਤੇ ਇਮਲੀ ਨੂੰ ਆਪਾਂ ਅੱਛੀ ਤਰ੍ਹਾਂ ਦਾ ਮਸਲ ਲਾਂਗੇ ਤਾਂ ਕਿ ਉਹਦਾ ਸਾਰਾ ਜਿਹੜਾ ਪਲਪ ਹੈ, ਸਾਰਾ ਜਿਹੜਾ ਉਹਦਾ ਗੁੱਦਾ ਇਮਲੀ ਦਾ ਰਸਾ ਅੱਛੀ ਤਰ੍ਹਾਂ ਆਪਾਂ ਨੂੰ ਮਿਲ ਜੇ, ਆਪਾਂ ਅਚਾਰ ਵਿੱਚ ਯੂਜ਼ ਕਰ ਸਕੀਏ। ਜਿਹੜੇ ਉਹਦੇ ਬੀਜ ਨੇ, ਕੋਈ ਡੱਕਾ ਡੌਲ ਇਮਲੀ ਦਾ, ਉਹ ਅਲੱਗ ਹੋ ਜੇ। ਉਸ ਤੋਂ ਬਾਅਦ ਇੱਕ ਆਪਾਂ ਲੈ ਲਾਂਗੇ ਕੜਾਹੀ, ਜਿਹਦੇ ਵਿੱਚ ਅਚਾਰ ਬਣਾਵਾਂਗੇ। ਮੈਂ ਡਾਇਰੈਕਟ ਉਸੇ ਕੜਾਹੀ ਵਿੱਚ ਇਹਨੂੰ ਪੁਣ ਰਹੀ ਹਾਂ, ਤੁਸੀਂ ਚਾਹੇ ਹੋਰ ਬਰਤਨ ਵਿੱਚ ਵੀ ਇੱਕ ਵਾਰ ਪੁਣ ਸਕਦੇ ਹੋ। ਜਿਹੜੀ ਕੜਾਹੀ ਵਿੱਚ ਮੈਂ ਅਚਾਰ ਬਣਾਉਂਗੀ, ਮੈਂ ਉਸੇ ਕੜਾਹੀ ਵਿੱਚ ਪਲਪ ਇਹਦਾ ਡਾਇਰੈਕਟ ਹੀ ਪੁਣ ਰਹੀ ਹਾਂ।
ਇਹਦਾ ਵੱਡੀ ਛਾਣਨੀ ਲੈ ਕੇ ਇਹ ਪੁਣ ਸਕਦੇ ਹਾਂ। ਜੇ ਤੁਹਾਡੇ ਕੋਲ ਛਾਣਨੀ ਨਹੀਂ ਹੈਗੀ, ਤੁਸੀਂ ਕੱਪੜੇ ਵਿੱਚੋਂ ਵੀ ਪੁਣ ਸਕਦੇ ਹੋ, ਕਿਸੇ ਕੱਪੜੇ ਵਿੱਚੋਂ। ਯਾਨੀ ਕਿ ਆਪਾਂ ਇਮਲੀ ਦਾ ਆਪਾਂ ਨੂੰ ਪਲਪ ਚਾਹੀਦਾ, ਉਹ ਤੁਸੀਂ ਦੇਖੋ ਤੁਸੀਂ ਕਿਵੇਂ ਤਿਆਰ ਕਰਨਾ ਗਾ। ਅੱਛੀ ਤਰ੍ਹਾਂ ਇਹਨੂੰ ਇਮਲੀ ਨੂੰ ਛਾਣ ਲਾਂਗੇ, ਜਿੰਨਾ ਪਲਪ ਆਪਾਂ ਵੱਧ ਤੋਂ ਵੱਧ ਲੈ ਸਕੀਏ ਲਵਾਂਗੇ। ਇੱਕ ਬੋਟਲ ਮੈਂ ਸਿਰਕੇ ਦੀ ਯੂਜ਼ ਕਰ ਚੁੱਕੀ ਹਾਂ ਅਤੇ ਦੂਜੀ ਬੋਟਲ ਸਿਰਕੇ ਦੀ ਮੈਂ ਹੁਣ ਯੂਜ਼ ਕਰੂੰਗੀ। ਦੋ ਬੋਟਲਸ ਆਪਾਂ ਨੂੰ ਸਿਰਕੇ ਦੀ ਚਾਹੀਦੀ ਹੈ ਦੋ ਕਿੱਲੋ ਅਚਾਰ ਲਈ। ਜੇ ਤੁਸੀਂ ਕਿੱਲੋ ਮਿਰਚਾਂ ਪਾ ਰਹੇ ਹੋ ਤਾਂ ਤੁਸੀਂ ਸਮਾਨ ਤੁਸੀਂ ਉਸ ਹਿਸਾਬ ਨਾਲ ਤੁਸੀਂ ਨੋਟ ਕਰ ਲਿਓ ਆਪਣਾ। ਇੱਕ ਫਿਰ ਤੁਹਾਨੂੰ ਇੱਕ ਬੋਟਲ ਇਨਫ ਹੈ ਸਿਰਕੇ ਦੀ, ਵਾਈਟ ਵਿਨੇਗਰ ਦੀ। ਅਤੇ ਇਹਨੂੰ ਦੁਬਾਰੇ ਉਸੇ ਬਾਉਲ ਵਿੱਚ ਮੈਂ ਉਲਟਾਤਾ ਸਾਰਾ ਜਿਹੜਾ ਪਲਪ ਸੀ, ਇਹਦੇ ਵਿੱਚ ਮੈਂ ਸਿਰਕਾ ਪਾਉਂਗੀ ਦੁਬਾਰੇ। ਫਿਰ ਦੂਜੀ ਬੋਟਲ ਹੁਣ ਮੈਂ ਯੂਜ਼ ਕਰਨੀ ਸ਼ੁਰੂ ਕਰ ਰਹੀ ਹਾਂ। ਅਤੇ ਅੱਛੀ ਤਰ੍ਹਾਂ ਸਿਰਕੇ ਦੇ ਵਿੱਚ ਦੁਬਾਰਾ ਫਿਰ ਥੋੜ੍ਹਾ ਜਿਹਾ ਮਸਲਾਂਗੇ ਇਮਲੀ ਨੂੰ, ਅੱਛੀ ਤਰ੍ਹਾਂ ਮਸਲ ਕੇ ਸੂਈ ਇਮਲੀ ਦੇ ਹੈਗੇ ਨੇ, ਇਹਦੇ ਵਿੱਚ ਪਲਪ ਰਹਿ ਗਿਆ, ਉਹ ਦੁਬਾਰਾ ਫਿਰ ਆਪਾਂ ਨਿਚੋੜਾਂਗੇ। ਇਸ ਤਰੀਕੇ ਨਾਲ ਆਪਾਂ ਇਮਲੀ ਦਾ ਸਾਰਾ ਪਲਪ ਆਪਾਂ ਤਿਆਰ ਕਰ ਲੈਣਾ, ਨਿਚੋੜ ਲੈਣਾ ਅਤੇ ਇਹ ਪਲਪ ਦਾ ਆਪਾਂ ਯੂਜ਼ ਕਰਾਂਗੇ ਅਤੇ ਸਿਰਕਾ ਵੀ ਇਮਲੀ ਵੀ, ਦੋਨਾਂ ਦਾ ਮਿਕਸਚਰ ਇਹ ਰੈਡੀ ਹੋ ਜਾਊਗਾ। ਦੂਜੀ ਬੋਟਲ ਮੈਂ ਸਾਰੀ ਯੂਜ਼ ਕਰ ਲਈ ਸੀ ਸਿਰਕੇ ਦੀ, ਸਾਰੀ ਨਾਲ ਮੈਂ ਇਮਲੀ ਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਐਂ ਕਹਿ ਲਓ ਯਾਨੀ ਕਿ ਪਲਪ ਇਹਦਾ ਮੈਂ ਕੱਢ ਲਿਆ ਸੀਗਾ। ਅਤੇ ਆਹ ਦੇਖੋ ਪਲਪ ਸਾਰਾ ਹੀ ਰੈਡੀ ਹੋ ਗਿਆ। ਇਮਲੀ ਅਤੇ ਸਿਰਕਾ, ਪਾਣੀ ਬਿਲਕੁਲ ਵੀ ਨਹੀਂ ਆਪਾਂ ਲੈਣਾ। ਦੋ ਬੋਟਲਸ ਮੈਂ ਸਿਰਕੇ ਦੇ ਯੂਜ਼ ਕਰ ਚੁੱਕੀ ਹਾਂ। ਇਮਲੀ ਦੇ ਸਾਰਾ ਪਿੱਛੇ ਜਿਹੜਾ ਸੀਗਾ ਡੱਕਾ ਡੋਲ, ਉਹਦੇ ਬੀਜ ਸਾਰੇ ਮੈਂ ਕੱਢਤੇ ਅਤੇ ਅੱਛੀ ਤਰ੍ਹਾਂ ਛਾਣ ਕੇ ਪਲਪ ਕਰ ਲਿਆ ਰੈਡੀ। ਤੇ ਹੁਣ ਆਪਾਂ ਇਹਨੂੰ ਕੜਾਹੀ ਨੂੰ ਆਪਾਂ ਰੱਖ ਦੇਣਾ ਗੈਸ 'ਤੇ ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਿੱਠਾ। ਮਿੱਠੇ ਲਈ ਮੈਂ ਯੂਜ਼ ਕਰ ਰਹੀ ਹਾਂ ਚੀਨੀ। ਤੁਸੀਂ ਚੀਨੀ ਦੀ ਜਗ੍ਹਾ ਗੁੜ ਵੀ ਯੂਜ਼ ਕਰ ਸਕਦੇ ਹੋ, ਸ਼ੱਕਰ ਵੀ ਯੂਜ਼ ਕਰ ਸਕਦੇ ਹੋਗੇ। ਮੈਂ ਚੀਨੀ ਤਾਂ ਕਰਕੇ ਯੂਜ਼ ਕਰ ਰਹੀ ਹਾਂ, ਜੇ ਗੁੜ ਸ਼ੱਕਰ ਯੂਜ਼ ਕਰਾਂਗੇ ਕਲਰ ਫਿਰ ਬਹੁਤ ਡਾਰਕ ਹੋ ਜਾਂਦਾ, ਫਿਰ ਜਿਹੜਾ ਮਿਰਚਾਂ ਦੀ ਰੈਡਨੈਸ ਜੋ ਕਿਤੇ ਨਾ ਕਿਤੇ ਫਿਰ ਗਾਇਬ ਵੀ ਹੋ ਜਾਂਦੀ ਹੈਗੀ, ਉਹ ਲਾਲ ਮਿਰਚਾਂ ਦਾ ਰੰਗ ਜਿਹਾ ਦਿਖਦਾ ਨਹੀਂ, ਇਸ ਕਰਕੇ ਮੈਂ ਚੀਨੀ ਯੂਜ਼ ਕਰ ਰਹੀ ਹਾਂ। ਚੀਨੀ ਮੈਂ ਇਹਦੇ ਵਿੱਚ ਪਾਈ ਆ ਪੰਜ ਸੌ ਗ੍ਰਾਮ, ਕਿੱਲੋ ਪਿੱਛੇ ਆਪਾਂ ਪਾਈਆ ਚੀਨੀ ਪਾਵਾਂਗੇ ਢਾਈ ਸੌ ਗ੍ਰਾਮ। ਮੈਂ ਦੋ ਕਿੱਲੋ ਮਿਰਚਾਂ ਯੂਜ਼ ਕਰ ਰਹੀ ਹਾਂ, ਦੋ ਕਿੱਲੋ ਲਈ ਮੈਂ ਪੰਜ ਸੌ ਗ੍ਰਾਮ ਚੀਨੀ ਲਈ ਹੈ। ਉਸ ਸਾਰੀਆਂ ਚੀਜ਼ਾਂ ਦੀ ਮੈਂ ਤੁਹਾਨੂੰ ਮਾਤਰਾ ਦੱਸ ਚੁੱਕੀ ਹਾਂ। ਅਤੇ ਇਹਨੇ ਪਾਣੀ 'ਚ ਬੋਇਲ ਆ ਰਿਹਾ, ਸਿਰਕੇ ਅਤੇ ਇਮਲੀ ਵਾਲੇ ਚੀਨੀ ਵਾਲੇ ਜਿਹੜੇ ਚਾਸ਼ ਆ ਉਹ ਤਿਆਰ ਹੋ ਰਹੀ ਹੈ, ਉਹਨੂੰ ਮੈਂ ਕਵਰ ਕਰਕੇ ਰੱਖਤਾ। ਇਹਨੇ ਆਪਾਂ ਮਸਾਲਾ ਤਿਆਰ ਕਰ ਲੈਣਾ। ਮਸਾਲੇ ਵਿੱਚ ਬਹੁਤ ਜ਼ਿਆਦਾ ਮਸਾਲੇ ਸਮਾਨ ਕੁਛ ਯੂਜ਼ ਨਹੀਂ ਕਰਾਂਗੇ। ਚਾਰ ਤੋਂ ਪੰਜ ਚਮਚ ਮੈਂ ਲਏ ਨੇ ਸੌਂਫ ਦੇ, ਨੋਰਮਲ ਸੌਂਫ ਜਿਹੜੇ ਆਪਾਂ ਚਾਹ 'ਚ ਪਾਉਂਦੇ ਮੋਟੀ ਸੌਂਫ, ਅਤੇ ਤਿੰਨ ਚਮਚ ਮੈਂ ਲਏ ਨੇ ਰਾਈ ਦੇ, ਜਿਹੜੇ ਆਪਾਂ ਮਿਰਚਾਂ ਦੇ ਅਚਾਰ 'ਚ ਯੂਜ਼ ਕਰਦੇ ਹਾਂ, ਰਾਈ ਅਤੇ ਸੌਂਫ। ਇਹ ਦੋਨੇ ਚੀਜ਼ਾਂ ਨੂੰ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਕੇ ਦਰਦਰਾ ਪੀਸ ਲਾਂਗੇ। ਬਹੁਤ ਜ਼ਿਆਦਾ ਮਸਾਲੇ ਇਸ ਅਚਾਰ ਵਿੱਚ ਨਹੀਂ ਪਾਉਣੇ। ਜੇ ਤੁਸੀਂ ਐਡੀਸ਼ਨਲ ਕੋਈ ਮਸਾਲਾ ਪਾਉਣਾ ਚਾਹੁੰਦੇ ਹੋ, ਤੁਹਾਨੂੰ ਪਸੰਦ ਆ ਕਿਸੇ ਚੀਜ਼ ਦਾ ਟੇਸਟ, ਤੁਸੀਂ ਐਡ ਕਰ ਸਕਦੇ ਹੋ। ਵੈਸੇ ਜ਼ਿਆਦਾ ਮਸਾਲਿਆਂ ਦੀ ਅਚਾਰ ਵਿੱਚ ਲੋੜ ਨਹੀਂ ਹੁੰਦੀ। ਸੌਂਫ ਅਤੇ ਰਾਈ ਨੂੰ ਆਪਾਂ ਦਰਦਰਾ ਪੀਸ ਲਾਂਗੇ। ਸੌਂਫ ਰਾਈ ਦਾ ਕੋਈ ਅੱਧਾ ਚਮਚ ਚਮਚ ਘੱਟ ਵੱਧ ਤੁਸੀਂ ਕਰ ਸਕਦੇ ਹੋਗੇ। ਮੈਂ ਬਿਲਕੁਲ ਅੰਦਾਜ਼ੇ ਨਾਲ ਸਮਾਨ ਲੈ ਰਿਹਾ, ਮੈਨੂੰ ਬਹੁਤ ਜ਼ਿਆਦਾ ਮਸਾਲਿਆਂ ਦਾ ਟੇਸਟ ਇਹ ਵਧੀਆ ਲੱਗਦਾ ਇਹ ਵਾਲੇ ਅਚਾਰ ਵਿੱਚ, ਇਸ ਕਰਕੇ ਮੈਂ ਜਿੰਨਾ ਕੁ ਮੈਂ ਲਿਆ ਤੁਹਾਨੂੰ ਦੱਸਤਾ।
ਦਰਦਰਾ ਪੀਸ ਲਿਆ ਮਸਾਲਾ। ਅਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਇੱਕ ਚਮਚ ਕਲੌਂਜੀ ਦਾ। ਕਲੌਂਜੀ ਮੈਨੂੰ ਬਹੁਤ ਜ਼ਿਆਦਾ ਘੱਟ ਪਸੰਦ ਹੈ, ਇਸ ਕਰਕੇ ਮੈਂ ਸਿਰਫ ਇੱਕ ਚਮਚ ਲੈ ਰਹੀ ਹਾਂ, ਤੁਸੀਂ ਵਧਾ ਵੀ ਸਕਦੇ ਹੋਗੇ। ਅਤੇ ਆਪਣੇ ਅਚਾਰ 'ਚ ਜਿਹੜੇ ਮਸਾਲੇ ਯੂਜ਼ ਕਰਾਂਗੇ ਆਪਾਂ ਤਿਆਰ ਕਰਤੇ, ਇਹਨੂੰ ਰੱਖ ਦਿੰਦੇ ਸਾਈਡ 'ਤੇ। ਅਤੇ ਇੱਧਰ ਪਾਣੀ ਵਿੱਚ ਆ ਗਿਆ ਬੋਇਲ, ਜਿਹੜਾ ਆਪਾਂ ਇਮਲੀ ਦਾ, ਸਿਰਕੇ ਦਾ ਅਤੇ ਚੀਨੀ ਦਾ ਆਪਾਂ ਚਾਸ਼ ਬਣਨੀ ਰੱਖੀ ਸੀ, ਉਹ 'ਚ ਬੋਇਲ ਆ ਗਿਆ। ਉਬਾਲਾ ਹੀ ਦੇਣਾ ਬਸ, ਉਹ ਜਦੋਂ ਵੀ ਉਬਾਲਾ ਆ ਜੇ ਤੇ ਨਾਲ ਦੀ ਨਾਲ ਇਹਦੇ ਵਿੱਚ ਐਡ ਕਰ ਦਿਓ ਮਿਰਚਾਂ। ਮਿਰਚਾਂ ਇੱਕ ਵਾਰ ਤਾਂ ਸਟਾਰਟਿੰਗ ਵਿੱਚ ਥੋੜ੍ਹੀਆਂ ਮੁਸ਼ਕਲ ਹੋਣਗੀਆਂ ਐਡ ਕਰਨੀਆਂ, ਕਿਉਂਕਿ ਐਂ ਲੱਗੂ ਜਿਵੇਂ ਕੜਾਹੀ ਭਰ ਗਈ, ਉੱਪਰ ਤੱਕ ਵੀ ਪੈ ਨਹੀਂ ਰਹੀਆਂ। ਥੋੜ੍ਹੀ ਜਿਹੀ ਸਟਾਰਟਿੰਗ ਵਿੱਚ ਮੁਸ਼ਕਲ ਲੱਗੂਗੀ, ਪਰ ਜਿਵੇਂ ਜਿਵੇਂ ਰਸਾ ਮਿਰਚਾਂ ਦੇ ਵਿੱਚ ਜਾਊਗਾ, ਮਿਰਚਾਂ ਰਸੇ ਦੇ ਵਿੱਚ ਡੁੱਬਣਗੀਆਂ, ਆਪਣੇ ਆਪ ਥੱਲੇ ਹੁੰਦੀਆਂ ਜਾਣਗੀਆਂ। ਆਪਾਂ ਸਿਰਫ ਇੱਕ ਇਸ ਤਰ੍ਹਾਂ ਖੁਰਚਣਾ ਜਾਂ ਕੜਛੀ ਲੈ ਕੇ ਨੀਚੇ ਨੂੰ ਦਬਾਉਣੀਆਂ ਨੇ ਮਿਰਚਾਂ, ਤਾਂ ਕਿ ਜਿਹੜਾ ਨੀਚੇ ਰਸਾ ਉਹਦੇ ਵਿੱਚ ਮਿਰਚਾਂ ਡੁੱਬਣ, ਰਸੇ ਨਾਲ ਭਾਰੀ ਹੋਣ ਅਤੇ ਥੱਲੇ ਬੈਠਣ। ਇੱਦਾਂ ਆਪਾਂ ਦਬਾ ਦਬਾ ਕੇ ਨੀਚੇ ਕਰੀ ਚੱਲਾਂਗੇ। ਗੈਸ ਔਨ ਹੀ ਹੈ, ਗੈਸ ਹਜੇ ਬੰਦ ਨਹੀਂ ਕਰਨਾ ਹੈਗਾ। ਗੈਸ ਬਿਲਕੁਲ ਹਾਈ ਫਲੇਮ ਹੀ ਰੱਖਣੀ ਹੈ ਤਾਂ ਕਿ ਜਿਹੜੀ ਆਪਣੀ ਚਾਸ਼ ਆ ਉਹ ਗਾੜ੍ਹੀ ਹੋ ਜੇ ਅਤੇ ਸਿਰਪ ਰਿੱਝੇ, ਅਚਾਰ ਆਪਣਾ ਬਣੇ, ਮਿਰਚਾਂ ਦੇ ਵਿੱਚ ਰਸਾ ਭਰੇ। ਅਤੇ ਬਸ ਐਸੇ ਤਰੀਕੇ ਨਾਲ ਆਪਾਂ ਦੇਖੋ ਨੀਚੇ ਕਿੰਨਾ ਰਸਾ, ਮਿਰਚਾਂ ਉੱਪਰ ਉੱਪਰ ਫਲੋਟ ਕਰਦੀਆਂ ਨੇ, ਕਿਉਂਕਿ ਹਜੇ ਵਜ਼ਨ 'ਚ ਭਾਰੀ ਨਹੀਂ ਹੋਈਆਂ। ਜਿਵੇਂ ਜਿਵੇਂ ਰਸਾ ਇਹਨਾਂ ਦੇ ਅੰਦਰ ਜਾਊਗਾ ਉਵੇਂ ਭਾਰੀ ਹੋਣਗੀਆਂ, ਉਵੇਂ ਥੱਲੇ ਨੂੰ ਹੀ ਬੈਠਣਗੀਆਂ। ਬਸ ਆਪਾਂ ਦਬਾਈ ਜਾਣਾ ਥੱਲੇ ਨੂੰ, ਇਹਨਾਂ ਨੂੰ ਥੱਲੇ ਨੂੰ ਜ਼ਰੂਰ ਦਬਾਈ ਜਾਣਾ। ਥੋੜ੍ਹਾ ਜਿਹਾ ਖੇਚਲ ਹੋਊਗੀ ਟਾਈਮ 'ਚ, ਪੰਦਰਾਂ ਵੀਹ ਮਿੰਟ ਥੋੜ੍ਹਾ ਜਿਹਾ ਖੇਚਲ ਵਾਲਾ ਟਾਈਮ ਹੁੰਦਾ, ਕੋਲੇ ਖੜ੍ਹਨਾ ਪੈਂਦਾ ਇਹਨਾਂ ਨੂੰ, ਅਚਾਰ ਨੂੰ, ਮਿਰਚਾਂ ਨੂੰ ਥੱਲੇ ਨੂੰ ਦਬਾਉਣਾ ਪੈਂਦਾ ਗਾ। ਜੇ ਨਹੀਂ ਦਬਾਵਾਂਗੇ ਤਾਂ ਉੱਪਰ ਉੱਪਰ ਹੀ ਰਹੂਗਾ, ਜਿਹੜੀ ਮਿਰਚਾਂ ਥੱਲੇ ਰਹਿ ਗਈਆਂ ਉਹ ਜ਼ਿਆਦਾ ਗਲ ਜਾਣਗੀਆਂ। ਇਸ ਕਰਕੇ ਆਪਾਂ ਦਬਾਉਣਾ ਜ਼ਰੂਰ ਹੈ ਤਾਂ ਕਿ ਸਾਰੀਆਂ ਮਿਰਚਾਂ ਇੱਕ ਸਿਆਰ ਪੱਕਣ, ਇੱਕ ਸਿਆਰ ਬਣ ਬਣਨ। ਇਹ ਇਸ ਤਰ੍ਹਾਂ ਖੁਰਚੇ ਨਾਲ ਇਹਨਾਂ ਨੂੰ ਦਬਾਈ ਚੱਲਾਂਗੇ ਤਾਂ ਕਿ ਸਾਰਿਆਂ ਵਿੱਚ ਰਸਾ ਭਰ ਜੇ। ਔਰ ਹੁਣ ਦੇਖੋ ਪਹਿਲਾਂ ਨਾਲੋਂ ਥੋੜ੍ਹੀਆਂ ਮਿਰਚਾਂ ਥੱਲੇ ਬੈਠ ਗਈਆਂ, ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਦਬਾਈ ਚੱਲਾਂਗੇ ਥੱਲੇ ਬੈਠੀ ਜਾਣਗੀਆਂ। ਅਤੇ ਹੁਣ ਦੇਖੋ ਕਾਫੀ ਫਰਕ ਪੈ ਗਿਆ, ਮਿਰਚਾਂ ਦੇ ਰੰਗ ਦਾ ਵੀ ਫਰਕ ਪੈ ਗਿਆ ਅਤੇ ਮਿਰਚਾਂ ਵੀ ਅੱਗੇ ਨਾਲੋਂ ਪਹਿਲਾਂ ਪਹਿਲਾਂ ਨਾਲੋਂ ਹੋਰ ਥੱਲੇ ਹੋ ਗਈਆਂ। ਜਿਵੇਂ ਜਿਵੇਂ ਅਚਾਰ ਬਣਦਾ ਜਾਊ ਕੜਾਹੀ ਦੇ ਬਿਲਕੁਲ ਅੱਧ ਤੱਕ ਆ ਜਾਣਗੀਆਂ ਇਹ ਮਿਰਚਾਂ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਮਸਾਲਾ, ਜਿਹੜੀ ਆਪਾਂ ਸੌਂਫ, ਰਾਈ ਦਰਦਰੀ ਪੀਸ ਕੇ ਰੱਖੀ ਸੀ ਅਤੇ ਕਲੌਂਜੀ, ਇਹ ਤਿੰਨੇ ਚੀਜ਼ਾਂ ਆਪਾਂ ਕਰ ਦਾਂਗੇ ਐਡ। ਮਸਾਲਾ ਤੁਸੀਂ ਆਪਣੀ ਚੋਇਸ ਅਕੋਰਡਿੰਗ ਕੋਈ ਹੋਰ ਵੀ ਇਹਦੇ ਵਿੱਚ ਪਾ ਸਕਦੇ ਹੋ ਜਾਂ ਇਹਨਾਂ ਵਿੱਚੋਂ ਕੋਈ ਘੱਟ ਵੱਧ ਵੀ ਕਰ ਸਕਦੇ ਹੋ ਚੀਜ਼। ਜ਼ਰੂਰੀ ਨਹੀਂ ਹੈਗਾ ਵੀ ਇਹ ਮਸਾਲੇ ਪਾਉਣੇ, ਹੋਰ ਵੀ ਐਡ ਕਰ ਸਕਦੇ ਹੋਗੇ। ਕਲੌਂਜੀ ਨਹੀਂ ਅੱਛੀ ਲੱਗਦੀ ਚਾਹੇ ਬਿਲਕੁਲ ਨਾ ਪਾਓ, ਪਰ ਸੌਂਫ ਦਾ ਫਲੇਵਰ ਬਹੁਤ ਵਧੀਆ ਹੁੰਦਾ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਹੋਰ ਦਬਾ ਦਿੰਦੇ, ਹਾਲੇ ਬਣਨ ਨੂੰ ਥੋੜ੍ਹਾ ਜਿਹਾ ਟਾਈਮ ਹੈ। ਮਸਾਲੇ ਆਪਾਂ ਉਦੋਂ ਪਾਉਣੇ ਜਦੋਂ ਅੱਧਾ ਕੁ ਅਚਾਰ ਬਣ ਜੇ, ਤਾਂ ਕਿ ਮਸਾਲਿਆਂ ਦੇ ਵਿੱਚ ਅੱਛੀ ਤਰ੍ਹਾਂ ਫਲੇਵਰ ਆ ਜੇ ਅਤੇ ਮਿਰਚਾਂ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜੇ ਮਸਾਲਾ। ਅਤੇ ਹੁਣ ਮੈਂ ਪਾ ਦਿੰਦੀ ਇਹਦੇ ਵਿੱਚ ਨਮਕ, ਅਤੇ ਨਮਕ ਦੇ ਮੈਂ ਚਾਰ ਤੋਂ ਪੰਜ ਚਮਚ ਮੈਂ ਟੇਸਟ ਅਕੋਰਡਿੰਗ ਪਾਤੇ। ਬਾਕੀ ਜੇ ਘੱਟ ਲੱਗੂਗਾ ਤਾਂ ਬਾਅਦ ਵਿੱਚ ਇੱਕ ਅੱਧਾ ਚਮਚ ਐਡ ਹੋ ਜਾਊਗਾ। ਆਪਾਂ ਥੋੜ੍ਹਾ ਜਿਹਾ ਟੇਸਟ ਕਰਕੇ ਦੇਖ ਲਾਂਗੇ ਰਸਾ ਇਹਦਾ। ਅਤੇ ਨਮਕ ਪਾਤਾ।
ਜਿਹੜਾ ਸਿਰਕਾ ਆਪਾਂ ਇਹਦੇ ਵਿੱਚ ਯੂਜ਼ ਕੀਤਾ ਨਾ, ਸਿਰਕਾ ਪ੍ਰੀਜ਼ਰਵੇਟਿਵ ਦਾ ਵੀ ਕੰਮ ਵੀ ਕਰੂਗਾ, ਮਿਰਚਾਂ ਨੂੰ ਖਰਾਬ ਨਹੀਂ ਹੋਣ ਦਿੰਦਾ ਅਤੇ ਸਿਰਕੇ ਦਾ ਜਿਹੜਾ ਟੇਸਟ ਆ, ਖੱਟਾਪਨ, ਉਹ ਵੀ ਆਊਗਾ। ਇਹ ਅਚਾਰ ਖੱਟ ਮਿੱਠੇ ਟੇਸਟ ਵਾਲਾ ਹੁੰਦਾ, ਬਹੁਤ ਟੇਸਟੀ ਲੱਗਦਾ। ਪਰੌਂਠਿਆਂ ਨਾਲ ਖਾਓ ਤੁਸੀਂ, ਸਬਜ਼ੀ ਨਾਲ ਰੋਟੀ ਖਾ ਰਹੇ ਹੋ ਤਾਂ ਵੀ ਤੁਸੀਂ ਲੈ ਲਓ, ਬਹੁਤ ਜ਼ਿਆਦਾ ਟੇਸਟੀ ਲੱਗਦਾ ਅਚਾਰ ਅਤੇ ਖਰਾਬ ਨਹੀਂ ਹੁੰਦਾ ਹੈਗਾ। ਸਾਲ ਭਰ ਤੁਸੀਂ ਰੱਖੋ, ਦੋ ਸਾਲ ਰੱਖੋ, ਖਰਾਬ ਨਹੀਂ ਹੁੰਦਾ। ਜੋ ਤੁਹਾਨੂੰ ਲੱਗੂ ਵੀ ਮਿਰਚਾਂ ਬਹੁਤ ਗਲ ਰਹੀਆਂ ਨੇ, ਦੇਖੋ ਥੱਲੇ ਬੈਠ ਗਈਆਂ ਸਾਰੀਆਂ ਮਿਰਚਾਂ, ਰਸੇ ਨਾਲ ਭਰ ਗਈਆਂ, ਤੁਸੀਂ ਚਾਸ਼ ਥੋੜ੍ਹੀ ਲੈ ਕੇ ਨਾ ਪਲੇਟ ਵਿੱਚ ਚੈੱਕ ਕਰ ਲਓ, ਤੁਹਾਨੂੰ ਚਿਪਚਿਪੀ ਲੱਗੂ। ਦੇਖਣ ਨੂੰ ਤਾਂ ਤੁਹਾਨੂੰ ਬਹੁਤ ਪਤਲੀ ਲੱਗੂ ਵੀ ਬਹੁਤ ਪਤਲੀ ਹੈ, ਪਰ ਪਲੇਟ ਵਿੱਚ ਪਾ ਕੇ ਨਾ ਉਹਨੂੰ ਇੱਕ ਮਿੰਟ ਲਈ ਰੱਖੋ ਅਤੇ ਉਸ ਤੋਂ ਬਾਅਦ ਉਹਨੂੰ ਇੱਕ ਮਿੰਟ ਲਈ ਠੰਡਾ ਕਰਕੇ ਚਾਸ਼ ਨੂੰ ਤੁਸੀਂ ਉਂਗਲਾਂ ਦੇ ਵਿੱਚ ਲੈ ਕੇ ਦੇਖੋ ਵੀ ਚਿਪਚਿਪੀ ਹੋ ਗਈ। ਤਾਰ ਬਿਲਕੁਲ ਨਹੀਂ ਦੇਖਣੀ ਵੀ ਇੱਕ ਤਾਰ ਆ ਕਿ ਦੋ ਤਾਰ ਆ, ਤਾਰ ਨਹੀਂ ਆਪਾਂ ਚੈੱਕ ਕਰਨੀ, ਚਿਪਚਿਪਾਹਟ ਚੈੱਕ ਕਰਨੀ ਵੀ ਚਿਪਚਿਪਾਹਟ ਪੂਰੀ ਹੋ ਗਈ। ਅਤੇ ਅਚਾਰ ਆਪਣਾ ਹੁਣ ਇਹ ਬਣ ਚੁੱਕਾ। ਮੈਂ ਗੈਸ ਕਰ ਦੂੰਗੀ ਬੰਦ, ਥੱਲੇ ਰਲ ਲਾ ਕੇ ਰੱਖ ਦੂੰਗੀ ਕੜਾਹੀ ਨੂੰ ਤਾਂ ਕਿ ਠੰਡਾ ਹੋ ਜੇ। ਠੰਡਾ ਹੋਣ ਤੋਂ ਬਾਅਦ ਇਹ ਜਿਹੜਾ ਆਪਣੇ ਕੋਲ ਇਹ ਮਿਰਚਾਂ ਦਾ ਰਸਾ ਤਿਆਰ ਹੋਇਆ ਨਾ, ਹੁਣ ਤਾਂ ਪਤਲਾ ਲੱਗ ਰਿਹਾ, ਪਰ ਠੰਡਾ ਹੋਣ ਤੋਂ ਬਾਅਦ ਪੂਰਾ ਗਾੜਾ ਹੋ ਜੂ, ਰਸਾ ਖਤਮ ਹੀ ਹੋ ਜੂਗਾ, ਥੋੜ੍ਹਾ ਬਹੁਤਾ ਹੀ ਰਹਿ ਜੂ ਮਿਰਚਾਂ ਵਿੱਚ। ਤਾਂ ਦੇਖੋ ਹੁਣ ਮਿਰਚਾਂ ਬਿਲਕੁਲ ਠੰਡੀਆਂ ਹੋ ਚੁੱਕੀਆਂ ਨੇ। ਸੱਤ ਅੱਠ ਘੰਟਿਆਂ ਤੋਂ ਬਾਅਦ ਮੈਂ ਇਹ ਹੁਣ ਕੰਟੇਨਰ ਵਿੱਚ ਪਾਉਂਗੀ ਅਤੇ ਇਸ ਕਰਕੇ ਮੈਂ ਤੁਹਾਨੂੰ ਨੇੜੋਂ ਦਿਖਾ ਰਹੀ ਹਾਂ। ਰਸਾ ਦੇਖੋ ਪਹਿਲਾਂ ਜਿਹੜਾ ਕਿੰਨਾ ਪਤਲਾ ਲੱਗਦਾ ਸੀ ਨਾ, ਕਿੰਨਾ ਗਾੜਾ ਹੋ ਗਿਆ, ਗਾਇਬ ਹੀ ਹੋ ਗਿਆ, ਬਹੁਤ ਥੋੜ੍ਹਾ ਰਸਾ ਰਹਿ ਗਿਆ ਇਹਦੇ ਵਿੱਚ। ਅਤੇ ਇਹ ਅਚਾਰ ਆਪਣਾ ਹੁਣ ਬਣ ਕੇ ਤਿਆਰ ਹੈ। ਬਸ ਇੰਨਾ ਗਾੜਾ ਆਪਾਂ ਰਸਾ ਰੱਖਣਾ। ਪਹਿਲਾਂ ਤਾਂ ਲੱਗੂ ਨਾ ਪਤਲਾ, ਗਰਮ ਹੁੰਦੀਆਂ ਨੇ ਮਿਰਚਾਂ, ਪਰ ਪਿਆ ਪਿਆ ਠੰਡਾ ਹੋ ਜੂ, ਚਾਸ਼ ਇਹਦੀ ਬਣ ਚੁੱਕੀ ਹੈ। ਯਾਨੀ ਕਿ ਇਮਲੀ ਦਾ ਜਿਹੜਾ ਪਲਪ ਲਿਆ ਸੀ ਆਪਾਂ, ਸਿਰਕਾ ਅਤੇ ਖੰਡ, ਇਹਨਾਂ ਦੀ ਚਾਸ਼ ਅੱਛੀ ਤਰ੍ਹਾਂ ਬਣ ਚੁੱਕੀ ਹੈ। ਅਤੇ ਫਿਰ ਆਪਾਂ ਇਹਨੂੰ ਪਾ ਦਾਂਗੇ ਕੰਟੇਨਰ ਵਿੱਚ। ਕੰਟੇਨਰ ਬਿਲਕੁਲ ਸੁੱਕਾ ਸਾਫ਼ ਸੁਥਰਾ ਹੋਣਾ ਚਾਹੀਦਾ, ਪਾਣੀ ਬਿਲਕੁਲ ਵੀ ਕਿਸੇ ਚੀਜ਼ 'ਤੇ ਨਹੀਂ ਲੱਗਿਆ ਹੋਣਾ ਚਾਹੀਦਾ। ਫਿਰ ਅਚਾਰ ਤੁਹਾਡਾ ਲੰਮੇ ਸਮੇਂ ਤੱਕ ਇਹ ਚੱਲਦਾ, ਖਰਾਬ ਨਹੀਂ ਹੁੰਦਾ ਹੈਗਾ। ਮੇਰੇ ਕੋਲ ਹੁਣ ਦੋ ਸਾਲ ਪੁਰਾਣਾ ਅਚਾਰ ਪਿਆ ਮਿਰਚਾਂ ਦਾ, ਸੇਮ ਰੈਸਪੀ ਮੈਂ ਬਣਾਈ ਸੀ ਦੋ ਸਾਲ ਪਹਿਲਾਂ, ਉਹ ਹਜੇ ਵੀ ਚੱਲ ਰਿਹਾ, ਅਚਾਰ ਬਿਲਕੁਲ ਖਰਾਬ ਨਹੀਂ ਹੋਇਆ। ਬਸ ਉਸ ਧਿਆਨ ਇਹ ਰੱਖਣਾ ਸਾਰਾ ਕੁਛ ਭਾਂਡੇ ਤੁਹਾਡੇ ਸਾਫ਼ ਹੋਣ ਅਤੇ ਸੁੱਕੇ ਹੋਣ। ਸੋ ਅਚਾਰ ਆਪਣਾ ਇਹ ਬਣ ਕੇ ਤਿਆਰ ਆ, ਮੈਂ ਕੰਟੇਨਰ ਵਿੱਚ ਫਿਲ ਕਰ ਰਿਹਾ। ਤੁਸੀਂ ਸਾਲ ਭਰ ਇੰਜੋਏ ਕਰੋ, ਦੋ ਸਾਲ ਇੰਜੋਏ ਕਰੋ। ਇਹ ਸੀ ਮੇਰੀ ਲਾਲ ਮਿਰਚਾਂ ਦੇ ਮਿੱਠੇ ਅਚਾਰ ਦੀ ਰੈਸਪੀ। ਰੈਸਪੀ ਅੱਛੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅੱਗੇ ਵੀ ਵੀਡੀਓ ਸ਼ੇਅਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।